ਦੋਸਤੋ, ਜੇ ਤੁਹਾਡਾ ਦਿਲ ਕਮਜ਼ੋਰ ਹੈ ਤਾਂ ਇਸ ਵੀਡੀਓ ਨੂੰ ਨਾ ਵੇਖੋ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਪੁਰਾਣੇ ਸਮਿਆਂ ਅੰਦਰ ਦੇਣ ਜਾਣ ਵਾਲੀਆਂ ਕੁਝ ਅਜਿਹੀਆਂ ਖੌਫਨਾਕ ਸਜ਼ਾਵਾਂ ਬਾਰੇ, ਜਿਨ੍ਹਾਂ ਨੂੰ ਵੇਖਣ ਤੇ ਸੁਣਨ ਤੋਂ ਬਾਅਦ ਕਿਸੇ ਦਾ ਵੀ ਸਰੀਰ ਕੰਬ ਸਕਦਾ ਹੈ। ਸਜ਼ਾ ਦੇਣ ਦੇ ਕੁਝ ਅਜਿਹੇ ਤਰੀਕੇ ਜਿਨ੍ਹਾਂ ਨੇ ਪੂਰੀ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦਿੱਤਾ ਸੀ ਤੇ ਪਤਾ ਨਹੀਂ ਕਿੰਨੇ ਹੀ ਬੇਗੁਨਾਹਾਂ ਨੂੰ ਆਪਣਾ ਸ਼ਿਕਾਰ ਬਣਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। Number 1, iron chair torture. ਦੋਸਤੋ, ਤੁਸੀਂ ਸੋਚ ਵੀ ਨਹੀਂ ਸਕਦੇ ਉਸ ਬੰਦੇ ਉੱਤੇ ਕੀ ਬੀਤਦੀ ਹੋਵੇਗੀ ਜੋ ਆਇਰਨ ਚੇਅਰ ਟੌਰਚਰ ਵਰਗੀ ਖਤਰਨਾਕ ਸਜ਼ਾ ਵਿੱਚੋਂ ਲੰਘਦਾ ਹੋਵੇਗਾ। 1600 ਮੇਖਾਂ ਲਾ ਕੇ ਬਣਾਈ ਗਈ ਉਹ ਕੁਰਸੀ ਜਿਹਦੇ ਉੱਤੇ ਬੰਦੇ ਨੂੰ ਬਿਠਾਇਆ ਜਾਂਦਾ ਸੀ ਤੇ ਬੈਠਦੇ ਹੀ ਉਹ ਸਾਰੀਆਂ ਮੇਖਾਂ ਉਸ ਬੰਦੇ ਦੇ ਅੰਦਰ ਚਲੀਆਂ ਜਾਂਦੀਆਂ ਸਨ, ਜਿਸ ਤੋਂ ਬਾਅਦ ਉਹ ਬੰਦਾ ਉਸ ਦਰਦ ਨੂੰ ਉਦੋਂ ਤੱਕ ਝੱਲਦਾ ਰਹਿੰਦਾ ਸੀ ਜਦੋਂ ਤੱਕ ਉਹ ਮਰ ਨਹੀਂ ਜਾਂਦਾ। ਇਸ ਸਜ਼ਾ ਦੀ ਸ਼ੁਰੂਆਤ ਬੰਦੇ ਤੋਂ ਸੱਚ ਬੁਲਾਉਣ ਲਈ ਕੀਤੀ ਗਈ ਸੀ, ਜਿਸ ਵਿੱਚ ਜੇ ਬੰਦਾ ਮੇਖਾਂ ਦੇ ਇਸ ਟੌਰਚਰ ਤੋਂ ਬਾਅਦ ਵੀ ਆਪਣਾ ਮੂੰਹ ਨਹੀਂ ਖੋਲ੍ਹਦਾ ਸੀ ਤਾਂ ਫਿਰ ਕੁਰਸੀ ਦੇ ਥੱਲੇ ਜਲਦੇ ਹੋਏ ਕੋਲੇ ਰੱਖੇ ਜਾਂਦੇ ਸਨ, ਜਿਸ ਦਾ ਨਤੀਜਾ ਇਹ ਹੁੰਦਾ ਸੀ ਕਿ ਜਿਵੇਂ-ਜਿਵੇਂ ਕੁਰਸੀ ਅੰਦਰ ਲੱਗੀਆਂ ਮੇਖਾਂ ਗਰਮ ਹੁੰਦੀਆਂ ਸਨ, ਮੇਖਾਂ ਕਰਕੇ ਸਰੀਰ ਹੀ ਝੁਲਸ ਜਾਂਦਾ ਸੀ। ਇਹ ਦਰਦ ਕਿੰਨਾ ਭਿਆਨਕ ਹੋਵੇਗਾ, ਇਹਦਾ ਅੰਦਾਜ਼ਾ ਤੁਹਾਨੂੰ ਵੀ ਲੱਗਣ ਲੱਗ ਪਿਆ ਹੋਵੇਗਾ। ਇਸ ਟੌਰਚਰ ਤੋਂ ਬਾਅਦ ਵੀ ਜੇ ਬੰਦਾ ਆਪਣਾ ਜੁਰਮ ਨਹੀਂ ਮੰਨਦਾ ਸੀ, ਫਿਰ ਉਹਨੂੰ ਛੱਡ ਦਿੱਤਾ ਜਾਂਦਾ ਸੀ, ਇਹ ਮੰਨ ਕੇ ਕਿ ਉਹ ਬੇਕਸੂਰ ਹੈ। ਪਰ ਜਿਵੇਂ ਅੱਜ ਜੇਲ੍ਹ ਤੋਂ ਛੁੱਟ ਕੇ ਲੋਕ ਫੇਰ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ, ਆਇਰਨ ਚੇਅਰ ਉੱਤੇ ਬੈਠਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੀ ਦੂਜੀ ਸ਼ੁਰੂਆਤ ਤਾਂ ਇੱਕ ਪਾਸੇ, ਉਹਨਾਂ ਦੀ ਜ਼ਿੰਦਗੀ ਨੂੰ ਹੀ ਦੂਜਾ ਮੌਕਾ ਨਹੀਂ ਸੀ ਮਿਲਦਾ। ਨੰਬਰ 2, ਬ੍ਰੈਜ਼ਨ ਬੁੱਲ। ਦੋਸਤੋ, ਇਹ ਸਜ਼ਾ ਪੁਰਾਣੇ ਗ੍ਰੀਸ ਅੰਦਰ ਦਿੱਤੀ ਜਾਂਦੀ ਸੀ। ਕਈ ਲੋਕ ਬ੍ਰੈਜ਼ਨ ਬੁੱਲ ਨੂੰ ਸਿਜ਼ੇਰੀਅਨ ਬੁੱਲ ਵੀ ਕਹਿੰਦੇ ਨੇ। ਕਿਹਾ ਜਾਂਦਾ ਹੈ ਕਿ ਪੁਰਾਣੇ ਗ੍ਰੀਸ ਵਿੱਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਅਪਰਾਧੀਆਂ ਨੂੰ ਸਜ਼ਾ ਦੇਣ ਲਈ ਪਿੱਤਲ ਨਾਲ ਬਣੇ ਹੋਏ ਇਸ ਬੁੱਲ ਦਾ ਇਸਤੇਮਾਲ ਕੀਤਾ ਗਿਆ ਸੀ। ਇਸ ਦੇ ਇੱਕ ਪਾਸੇ ਇੱਕ ਦਰਵਾਜ਼ਾ ਬਣਿਆ ਹੁੰਦਾ ਸੀ, ਜਿਹਨੂੰ ਖੋਲ੍ਹ ਕੇ ਪਹਿਲਾਂ ਅਪਰਾਧੀ ਨੂੰ ਬੁੱਲ ਦੇ ਅੰਦਰ ਕੈਦ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਪਿੱਤਲ ਦੇ ਬਣੇ ਇਸ ਬੁੱਲ ਦੇ ਥੱਲੇ ਅੱਗ ਲਾ ਦਿੱਤੀ ਜਾਂਦੀ ਸੀ। ਫਿਰ ਜਿਵੇਂ-ਜਿਵੇਂ ਬੁੱਲ ਗਰਮ ਹੁੰਦਾ, ਉਵੇਂ-ਉਵੇਂ ਅਪਰਾਧੀ ਉਸ ਬੁੱਲ ਦੇ ਅੰਦਰ ਝੁਲਸਦਾ ਰਹਿੰਦਾ, ਅਖੀਰ ਉਸ ਦੇ ਅੰਦਰ ਹੀ ਉਹਦੀ ਮੌਤ ਹੋ ਜਾਂਦੀ। ਇਸ ਸਜ਼ਾ ਦੀ ਖਾਸ ਗੱਲ ਇਹ ਸੀ ਵੀ ਜਦੋਂ ਅਪਰਾਧੀ ਦਰਦ ਨਾਲ ਚੀਕਦਾ ਸੀ ਤਾਂ ਇੱਕ ਗੂੰਜ ਬੁੱਲ ਤੋਂ ਬਾਹਰ ਲੋਕਾਂ ਨੂੰ ਵੀ ਸੁਣਦੀ ਸੀ, ਕਿਉਂਕਿ ਬੁੱਲ ਦੇ ਉੱਪਰ ਵਾਲੇ ਪਾਸੇ ਲੱਗੀ ਟਿਊਬ ਦੀ ਮਦਦ ਨਾਲ ਗੁਨਾਹਗਾਰ ਦੀ ਚੀਕ ਬੁੱਲ ਦੀ ਆਵਾਜ਼ ਵਿੱਚ ਬਦਲ ਜਾਂਦੀ ਸੀ, ਜਿਵੇਂ ਕਿਸੇ ਬਾਂਸਰੀ ਅੰਦਰ ਹੁੰਦਾ ਹੈ ਜਿਹਦੇ ਵਿੱਚ ਫੂਕ ਮਾਰਨ ਨਾਲ ਇੱਕ ਸੁਰੀਲੀ ਧੁਨ ਨਿਕਲਦੀ ਹੈ। ਹਾਲਾਂਕਿ ਬੁੱਲ ਦੀ ਸੁਰੀਲੀ ਆਵਾਜ਼ ਸੁਣ ਕੇ ਜਨਤਾ ਕਦੇ ਖੁਸ਼ ਨਹੀਂ ਸੀ ਹੁੰਦੀ, ਕਿਉਂਕਿ ਹਰ ਕੋਈ ਜਾਣਦਾ ਸੀ ਕਿ ਰਾਜਾ ਫਲਾਰਿਸ ਦੇ ਸ਼ਾਸਨ ਅੰਦਰ ਇਸ ਆਵਾਜ਼ ਦਾ ਸਿਰਫ ਇੱਕ ਹੀ ਮਤਲਬ ਹੁੰਦਾ ਹੈ, ਇੱਕ ਦਰਦਨਾਕ ਮੌਤ। ਦੋਸਤੋ, ਕਿਹਾ ਇਹ ਵੀ ਜਾਂਦਾ ਹੈ ਕਿ ਜਿਹੜੇ ਬੰਦੇ ਨੇ ਇਸ ਸਜ਼ਾ ਦੀ ਖੋਜ ਕੀਤੀ ਸੀ, ਉਹ ਇਨਾਮ ਦੇ ਲਾਲਚ ਵਿੱਚ ਜਦੋਂ ਰਾਜੇ ਕੋਲ ਪਹੁੰਚਿਆ ਤਾਂ ਰਾਜੇ ਨੇ ਬੁੱਲ ਨੂੰ ਚੈੱਕ ਕਰਨ ਲਈ ਸਭ ਤੋਂ ਪਹਿਲਾਂ ਉਸੇ ਬੰਦੇ ਨੂੰ ਇਹਦੇ ਅੰਦਰ ਸੁੱਟਵਾਤਾ ਸੀ। Number 3, boiling.
ਉਂਝ ਤਾਂ ਇਹ ਸਜ਼ਾ ਇਤਿਹਾਸ ਦੀ ਸਭ ਤੋਂ ਆਮ ਸਜ਼ਾਵਾਂ ਵਿੱਚੋਂ ਇੱਕ ਹੈ, ਪਰ ਇਸ ਦਾ ਟੌਰਚਰ ਕਿਸੇ ਹੋਰ ਸਜ਼ਾ ਤੋਂ ਬਿਲਕੁਲ ਵੀ ਘੱਟ ਨਹੀਂ। ਈਸਟ ਏਸ਼ੀਆ ਤੇ ਇੰਗਲੈਂਡ ਅੰਦਰ ਲੋਕਾਂ ਨੂੰ ਪੂਰੇ ਗਰਮ ਪਾਣੀ ਅੰਦਰ ਸਿਰਫ ਇਸ ਲਈ ਜਿਉਂਦਾ ਸੁੱਟ ਦਿੱਤਾ ਜਾਂਦਾ ਸੀ ਕਿਉਂਕਿ ਉਹਨਾਂ ਤੋਂ ਜਾਣੇ ਅਣਜਾਣੇ ਕੋਈ ਜੁਰਮ ਹੋ ਜਾਂਦਾ ਸੀ, ਤੇ ਅਜਿਹੇ ਜੁਰਮ ਦੀ ਸਜ਼ਾ ਇਹ ਸੀ ਕਿ ਉਹਨਾਂ ਨੂੰ ਉਸ ਗਰਮ ਪਾਣੀ ਵਿੱਚ ਉਦੋਂ ਤੱਕ ਰਹਿਣਾ ਹੋਵੇਗਾ ਜਦੋਂ ਤੱਕ ਉਹ ਮਰ ਨਹੀਂ ਜਾਂਦਾ। ਸਿਰਫ ਪਾਣੀ ਨਹੀਂ, ਕਈ ਵਾਰ ਤਾਂ ਗਰਮ ਤੇਲ ਅੰਦਰ ਵੀ ਜਿਉਂਦੇ ਬੰਦੇ ਨੂੰ ਸਿੱਟ ਕੇ ਸਜ਼ਾ ਦੇ ਤੌਰ ਉੱਤੇ ਜਿਉਂਦੇ ਬੰਦੇ ਨੂੰ ਉਬਾਲਿਆ ਤੱਕ ਜਾਂਦਾ ਸੀ। ਫੇਰ ਉਬਲੇ ਹੋਏ ਉਸ ਬੰਦੇ ਨੂੰ ਮੱਛੀਆਂ ਦੇ ਹਵਾਲੇ ਕਰ ਦਿੱਤਾ ਜਾਂਦਾ ਸੀ, ਜਿਸ ਨੂੰ ਮੱਛੀਆਂ ਦਾ ਝੁੰਡ 2 ਮਿੰਟਾਂ ਅੰਦਰ ਖਤਮ ਕਰ ਦਿੰਦਾ ਸੀ। ਨੰਬਰ 4, ਫਲੇਇੰਗ। ਮਲੇਸ਼ੀਆ ਹੀ ਨਹੀਂ ਬਲਕਿ ਇਜਿਪਟ ਵੀ ਟੌਰਚਰ ਕਰਨ ਦੇ ਸਾਰੇ ਹੱਦ ਬੰਨੇ ਟੱਪ ਗਿਆ ਸੀ, ਜਿੱਥੇ ਫਲੇਇੰਗ ਦਾ ਤਰੀਕਾ ਵਰਤਿਆ ਜਾਂਦਾ ਸੀ। ਦੋਸਤੋ, ਤੁਸੀਂ ਚਮੜੀ ਖਿੱਚਣਾ ਤਾਂ ਸੁਣਿਆ ਹੀ ਹੋਵੇਗਾ, ਅੰਗਰੇਜ਼ੀ ਵਿੱਚ ਉਹਨੂੰ ਫਲੇਇੰਗ ਕਹਿੰਦੇ ਨੇ। ਪੁਰਾਣੇ ਸਮੇਂ ਅੰਦਰ ਇਹ ਸਜ਼ਾ ਉਹਨਾਂ ਲੋਕਾਂ ਨੂੰ ਦਿੱਤੀ ਜਾਂਦੀ ਸੀ ਜਿਨ੍ਹਾਂ ਉੱਤੇ ਕੋਈ ਜੁਰਮ ਸਾਬਤ ਹੋ ਜਾਂਦਾ ਸੀ, ਜਿਹਦੇ ਕਰਕੇ ਸ਼ਹਿਰ ਦੇ ਚੁਰਾਹੇ ਅੰਦਰ ਬੰਦੇ ਦੀ ਚਮੜੀ ਖਿੱਚ ਦਿੱਤੀ ਜਾਂਦੀ ਸੀ। ਜਿਵੇਂ ਇੱਕ ਕਸਾਈ ਕਿਸੇ ਜਾਨਵਰ ਦੀ ਚਮੜੀ ਖਿੱਚਦਾ ਹੈ, ਠੀਕ ਉਸੇ ਤਰ੍ਹਾਂ ਚਾਕੂ ਦੀ ਮਦਦ ਨਾਲ ਅਪਰਾਧੀ ਦੀ ਚਮੜੀ ਵੀ ਲਾਹੀ ਜਾਂਦੀ ਸੀ। ਤੇ ਇਸ ਦੌਰਾਨ ਟੌਰਚਰ ਕਰਨ ਵਾਲੇ ਬੰਦੇ ਨੂੰ ਬੇਹੋਸ਼ੀ ਵਿੱਚ ਰੱਖਿਆ ਜਾਂਦਾ ਸੀ, ਕਿਉਂਕਿ ਸਜ਼ਾ ਦੇਣ ਵਾਲਿਆਂ ਦਾ ਮੰਨਣਾ ਸੀ ਕਿ ਮੌਤ ਜਿੰਨੀ ਦੇਰ ਵਿੱਚ ਆਵੇਗੀ ਓਨੀ ਹੀ ਦਰਦਨਾਕ ਹੋਵੇਗੀ ਤੇ ਅਪਰਾਧੀ ਦੀ ਹੀ ਤੜਫ ਬਾਕੀਆਂ ਲਈ ਵੀ ਸਬਕ ਬਣੂ, ਤਾਂ ਕਿ ਬਾਕੀ ਅਪਰਾਧ ਕਰਨ ਬਾਰੇ ਜੇ ਸੋਚਣ ਵੀ ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਇਸ ਦਾ ਅੰਜਾਮ ਪਤਾ ਹੋਵੇ। ਇੱਥੇ ਹੀ ਬਸ ਨਹੀਂ, ਚਮੜੀ ਖਿੱਚਣ ਤੋਂ ਬਾਅਦ ਵੀ ਜੇ ਕੋਈ ਜਿਉਂਦਾ ਬਚ ਜਾਂਦਾ ਸੀ ਤਾਂ ਰਾਜਾ ਉਹਨੂੰ ਜਿਉਂਦਾ ਹੀ ਸੜਵਾ ਦਿੰਦਾ ਸੀ। Number 5, nose cutting. ਸਿਰਫ ਚਮੜੀ ਖਿੱਚਣਾ ਹੀ ਨਹੀਂ, ਪੁਰਾਣੇ ਇਜਿਪਟ ਅੰਦਰ ਨੱਕ ਵੱਢਣ ਵਰਗੀ ਸਜ਼ਾ ਵੀ ਦਿੱਤੀ ਜਾਂਦੀ ਸੀ। ਤੇ ਜਿਵੇਂ ਨੱਕ ਦਾ ਵੱਢਣਾ ਅੱਜ ਦੇ ਸਮੇਂ ਬੇਇੱਜ਼ਤੀ ਹੋਣਾ ਮੰਨਿਆ ਜਾਂਦਾ ਹੈ, ਉਵੇਂ ਹੀ ਪੁਰਾਣੇ ਸਮੇਂ ਵਿੱਚ ਨੱਕ ਦਾ ਵੱਢੇ ਜਾਣਾ ਬੇਇੱਜ਼ਤੀ ਹੋਣਾ ਹੀ ਹੁੰਦਾ ਸੀ, ਜਿਹਨੂੰ ਉਹ ਲੋਕ ਭੁਗਤਦੇ ਸੀ ਜਿਨ੍ਹਾਂ ਉੱਤੇ ਰਿਸ਼ਵਤ ਲੈਣ ਦਾ ਗੁਨਾਹ ਲੱਗਦਾ ਸੀ, ਜਾਂ ਫਿਰ ਉਹ ਜੋ ਦੇਸ਼ ਦਾ ਕੋਈ ਵੀ ਕਾਨੂੰਨ ਤੋੜਦੇ ਸਨ। ਨੱਕ ਵੱਢਣ ਤੋਂ ਬਾਅਦ ਇਹਨਾਂ ਲੋਕਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਸੀ। ਇਸ ਸਜ਼ਾ ਨੂੰ ਪਾਉਣ ਵਾਲੇ ਜ਼ਿਆਦਾ ਲੋਕ ਰਾਜੇ ਦੇ ਕਰੀਬੀ ਹੁੰਦੇ ਸਨ, ਜੋ ਆਪਣੀ ਕੁਰਸੀ ਦਾ ਗਲਤ ਫਾਇਦਾ ਲੈਂਦੇ ਸਨ, ਠੀਕ ਉਸੇ ਤਰ੍ਹਾਂ ਜਿਵੇਂ ਅੱਜ ਸਾਡੇ ਮੰਤਰੀ ਕਰਦੇ ਨੇ, ਪਰ ਫਰਕ ਇਹ ਹੈ ਕਿ ਅੱਜ ਵਾਲਿਆਂ ਨੂੰ ਕੋਈ ਸਜ਼ਾ ਨਹੀਂ ਮਿਲਦੀ। ਨੰਬਰ 6, ਲਿੰਗਚੀ। ਪੁਰਾਣੇ ਸਮੇਂ ਦੀ ਉਹ ਸਜ਼ਾ ਜਿਸ ਤੋਂ ਬਚਣ ਲਈ ਲੋਕ ਰਿਸ਼ਵਤ ਤੱਕ ਦਿੰਦੇ ਹੁੰਦੇ ਸੀ ਤਾਂ ਕਿ ਜਾਨ ਬੇਸ਼ੱਕ ਚਲੀ ਜਾਵੇ ਪਰ ਲਿੰਗਚੀ ਵਰਗੀ ਸਜ਼ਾ ਨਾ ਹੋਵੇ। ਚਾਈਨਾ ਅੰਦਰ ਦਿੱਤੀ ਜਾਣ ਵਾਲੀ ਇਸ ਸਜ਼ਾ ਨੂੰ ਲਿੰਗਚੀ ਕਹਿੰਦੇ ਹਨ, ਜਿਹਦਾ ਮਤਲਬ ਹੁੰਦਾ ਹੈ ਸਲੋ ਸਲਾਈਸਿੰਗ, ਗਲਾ ਹੌਲੀ-ਹੌਲੀ ਵੱਢਣਾ। ਸਜ਼ਾ ਦੇ ਤੌਰ ਉੱਤੇ ਇਨਸਾਨੀ ਸਰੀਰ ਨੂੰ ਹੌਲੀ-ਹੌਲੀ ਉਦੋਂ ਤੱਕ ਕੱਟਿਆ ਜਾਂਦਾ ਸੀ ਜਦੋਂ ਤੱਕ ਕਿ ਉਹ ਮਰ ਨਹੀਂ ਜਾਂਦਾ। ਇਹ ਸਜ਼ਾ 1906 ਵਿੱਚ ਹੀ ਬੈਨ ਕਰ ਦਿੱਤੀ ਗਈ ਸੀ, ਪਰ ਇਹਦੀ ਸ਼ੁਰੂਆਤ ਕਦੋਂ ਹੋਈ ਕੋਈ ਨਹੀਂ ਜਾਣਦਾ। ਪਰ ਕਈ ਇਤਿਹਾਸਕਾਰ ਕਹਿੰਦੇ ਨੇ ਕਿ ਇਸ ਸਜ਼ਾ ਨੂੰ ਸਾਰੇ ਲੋਕਾਂ ਸਾਹਮਣੇ ਬਾਜ਼ਾਰ ਦੇ ਵਿੱਚ ਦਿੱਤਾ ਜਾਂਦਾ ਸੀ, ਇਸ ਲਈ ਗੁਨਾਹਗਾਰ ਨੂੰ ਪਹਿਲਾਂ ਕਿਸੇ ਥੜੇ ਉੱਤੇ ਲੈ ਕੇ ਜਾਇਆ ਜਾਂਦਾ ਸੀ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਚਾਕੂ ਦੀ ਮਦਦ ਨਾਲ ਬੰਦੇ ਦੇ ਸਾਰੇ ਸਰੀਰ ਉੱਪਰ ਕੱਟ ਲਾ ਦਿੱਤੇ ਜਾਂਦੇ ਸਨ। ਉਸ ਸਮੇਂ ਦੇ ਲੋਕਾਂ ਦਾ ਮੰਨਣਾ ਸੀ ਕਿ ਇਸ ਤਰ੍ਹਾਂ ਸਜ਼ਾ ਪਾਉਣ ਵਾਲਾ ਅਗਲੇ ਕਿਸੇ ਵੀ ਜਨਮ ਵਿੱਚ ਮੁੜ ਕੇ ਜੁਰਮ ਨਹੀਂ ਸੀ ਕਰਦਾ। ਕਦੇ-ਕਦੇ ਤਾਂ ਇਹ ਸਜ਼ਾ 4-4 ਦਿਨਾਂ ਤੱਕ ਚੱਲਦੀ ਸੀ, ਜਿਸ ਦੌਰਾਨ ਅਪਰਾਧੀ ਦੇ ਸਰੀਰ ਉੱਤੇ 4000 ਤੋਂ ਵੀ ਜ਼ਿਆਦਾ ਚੀਰੇ ਲਾਏ ਜਾਂਦੇ ਸਨ ਤੇ ਇੱਕ-ਇੱਕ ਕਰਕੇ ਉਹਦੇ ਸਾਰੇ ਅੰਗ ਬਾਹਰ ਕੱਢ ਲਏ ਜਾਂਦੇ ਸਨ। ਸੋ ਦੋਸਤੋ, ਅੱਜ ਲਈ ਇੰਨਾ ਹੀ। ਇਹੋ ਜਿਹੀਆਂ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।